ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਸਾਡੇ ਜਿਹੜੇ ਅੰਬਾਂ ਦੇ ਬੂਟੇ ਨੇ ਤਕਰੀਬਨ 80 ਕੁ ਸਾਲ ਦੇ ਲਗਭਗ ਪੁਰਾਣੇ ਹੋਣਗੇ ਇਹ, ਸਾਡੇ ਬਜ਼ੁਰਗਾਂ ਨੇ ਲਾਏ ਸੀ ਇਹ। ਤੇ ਕਿਸਾਨ ਵੀਰੋ, ਜਿਹੜਾ ਸਾਡਾ ਪਰਲਾ ਬੂਟਾ ਹੈ, ਇਹਦੀ ਮੈਂ ਕਟਿੰਗ ਕਰੀ ਹੈ 2 ਕੁ ਸਾਲ ਪਹਿਲਾਂ। ਤੇ ਕਟਿੰਗ ਕਰਨ ਦਾ ਕੀ ਹੋਇਆ ਵੀ ਕਹਿ ਲਓ ਇਹ ਬੁੱਢਾ ਸੀਗਾ, ਹੁਣ ਇਹ ਬਿਲਕੁਲ ਜਵਾਨ ਹੋ ਗਿਆ। ਇਸ ਸਾਲ ਇਹਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਕਹਿ ਸਕਦੇ ਆ ਵੀ ਇਹਨੇ ਫਲ ਚੱਕਿਆ, ਤਕਰੀਬਨ ਕੁਇੰਟਲ ਤੋਂ ਵੀ ਜ਼ਿਆਦਾ ਕਹਿ ਸਕਦੇ ਆ ਇਹਨੂੰ ਜਿਹੜਾ ਅੰਬ ਹੈ ਲੱਗਿਆ, ਇਸ ਵੇਲੇ ਪੱਕਣ ਲੱਗ ਗਏ। ਤੇ ਇਸ ਤਰ੍ਹਾਂ ਹੀ ਸਾਡੇ ਅੰਦਰ ਵੀ ਬੂਟੇ ਹੈਗੇ ਨੇ ਪੰਜ ਸੱਤ ਕਿਸਾਨ ਵੀਰ, ਉਹਨਾਂ ਨੇ ਵੀ ਇਸ ਤਰ੍ਹਾਂ ਹੀ ਫਲ ਚੱਕਿਆ। ਇੱਕ ਬੂਟਾ ਕਿਸਾਨ ਵੀਰੋ ਆਹ ਸਾਡਾ ਸਾਹਮਣੇ ਖੜਾ ਹੈ, ਜਿਹੜਾ ਬਿਲਕੁਲ ਸੇਮ ਇਹਦੇ ਨਾਲ ਦਾ ਸੀਗਾ, ਇਹਦੀ ਅਸੀਂ ਉਹ ਕਟਿੰਗ ਨਹੀਂ ਕਰੀ ਹੈਗੀ। ਤੇ ਇਹ ਜਿਹੜਾ ਬੂਟਾ ਇਹਨੇ ਬਹੁਤ ਘੱਟ ਫਲ ਚੱਕਿਆ ਤੇ ਇਹ ਜਿਹੜਾ ਸੰਘਣਾ ਵੀ ਹੋ ਗਿਆ ਬਹੁਤ ਜ਼ਿਆਦਾ ਹੁਣ, ਤੇ ਇਹਨੇ ਫਲ ਵੀ ਜ਼ਿਆਦਾ ਚੱਕਿਆ। ਮੈਂ ਸਮਝਦਾ ਵੀ ਜਿਵੇਂ ਪੰਜਾਬ ਯੂਨੀਵਰਸਿਟੀ ਦੀ ਵੀ ਸਿਫਾਰਸ਼ ਹੈ ਵੀ ਜਿਹੜੇ ਬੂਟੇ ਜਦੋਂ ਪੁਰਾਣੇ ਹੋ ਜਾਂਦੇ ਨੇ ਤਾਂ ਅਸੀਂ ਉਹਨਾਂ ਨੂੰ ਨਵੇਂ ਕਰ ਸਕਦੇ ਹਾਂ, ਯਾਨੀ ਉਹਨਾਂ ਦੀ ਕਟਿੰਗ ਕਰਕੇ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਦੇ ਹਿਸਾਬ ਨਾਲ, ਤੇ ਜਿਹੜੇ ਬੂਟੇ ਨੇ ਉਹ ਫਲ ਵੀ ਜ਼ਿਆਦਾ ਦੇਣਗੇ ਤੇ ਸੋਹਣੇ ਵੀ ਬਹੁਤ ਲੱਗਦੇ ਨੇ, ਤੇ ਇਹਦੀ ਜਿਹੜੀ ਹਾਈਟ ਹੈ ਉਹ ਵੀ ਘਟ ਗਈ। ਮੈਂ ਸਮਝਦਾ ਵੀ ਜਿਹੜੇ ਪੰਜਾਬ ਯੂਨੀਵਰਸਿਟੀ ਦੀਆਂ ਅਸੀਂ ਸਿਫਾਰਸ਼ਾਂ ਨੂੰ ਅਪਣਾ ਕੇ ਜਿਹੜੇ ਅੰਬਾਂ ਦੇ ਪੁਰਾਣੇ ਬੂਟੇ ਨੇ ਤਾਂ ਉਹਨਾਂ ਨੂੰ ਅਸੀਂ ਨੌਜਵਾਨ ਨਵੇਂ ਕਰ ਲੈਣਾ ਚਾਹੀਦਾ ਸਾਨੂੰ।
ਇਹ ਤਾਂ ਜੀ ਕਿਸਾਨਾਂ ਨੂੰ ਚਾਹੀਦਾ ਸਾਰਿਆਂ ਨੂੰ ਵੀ ਆਪਦੇ ਘਰ ਦੇ ਵਿੱਚ ਜਾਂ ਆਪਦੇ ਖੇਤ ਦੇ ਵਿੱਚ ਹੀ ਬੂਟੇ ਫਲਦਾਰ ਹਰੇਕ ਬੰਦੇ ਨੂੰ ਲਾਉਣੇ ਚਾਹੀਦੇ ਜੀ। ਦੇਖੋ ਹੁਣ ਕਿੰਨੇ ਬੂਟੇ ਉਰੇ ਨੇ, ਤਰ੍ਹਾਂ ਤਰ੍ਹਾਂ ਦਾ ਫਲ ਵਾਲੇ ਬੂਟੇ ਖੜੇ ਨੇ ਜੀ। ਕਿਸੇ ਚੀਜ਼ ਦੀ ਲੈਣ ਦੀ, ਸ਼ਹਿਰ ਜਾਣ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ ਜੀ।
ਉਹ ਸਹੀ ਹੈ।
ਇੰਨੇ ਸੋਹਣੇ ਜੀ ਫਲ, ਮੈਂ ਕਹਿੰਦਾ ਕੋਈ ਫਲ ਇਹੋ ਜਿਹਾ ਨਹੀਂ ਹੋਣਾ ਵੀ ਜਿਹੜਾ ਨਾ ਹੋਵੇ ਇੱਥੇ ਆਪਣੇ ਕੋਲ। ਦੇਖੋ, ਡਰੈਗਨ ਲਾ ਲਓ, ਅਮਰੂਦ ਲਾ ਲਓ, ਸੇਬ, ਆਲੂ ਬੁਖਾਰਾ, ਚੀਕੂ, ਮੇਰੇ ਹਿਸਾਬ ਨਾਲ ਕੋਈ ਤੁਹਾਡੇ ਇਹੀ ਚੀਜ਼ ਨਾ ਹੋਵੇ ਜਿਹੜੀ।
ਹਰ ਚੀਜ਼।
ਹਰੇਕ ਬੰਦਾ ਜੀ ਇੰਨਾ ਨਹੀਂ ਕਰਦਾ, ਪਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਜੀ ਵੀ ਫਲ ਆਪਣੇ ਘਰ ਦਾ ਹੋਵੇ। ਹਾਂ, ਇਹ ਜ਼ਰੂਰੀ ਆ ਜੀ। ਦੇਖੋ, ਮੈਂ ਵੀ ਲਾਉਣਾ ਜੀ।
ਹਾਂ, ਬਿਲਕੁਲ ਸਹੀ।
ਤੁਸੀਂ ਮੈਨੂੰ ਲੈ ਕੇ ਦਿੱਤੇ ਨੇ ਬੂਟੇ ਕਾਫੀ।
ਜੀ, ਜੀ।
ਹਾਂ, ਮੈਂ ਬੂਟੇ ਬਹੁਤ ਲਾ ਰਿਹਾ, ਪਰ ਸਾਰੇ ਲਾਉਣੇ ਚਾਹੀਦੇ ਨੇ ਆਪਾਂ ਨੂੰ।
ਹਾਂ, ਕਿਸਾਨ ਵੀਰੋ, ਹਰਪ੍ਰੀਤ ਸਿੰਘ ਦੀ ਗੱਲ ਬਿਲਕੁਲ ਸਹੀ ਹੈ। ਹੁਣ ਬਰਸਾਤ ਰੁੱਤ ਸ਼ੁਰੂ ਹੋ ਗਈ ਤੇ ਅਸੀਂ ਸਤੰਬਰ ਤੱਕ ਇਹ ਜਿਹੜੇ ਫਲਦਾਰ ਬੂਟੇ ਨੇ ਸਾਡੇ, ਜਿਹੜੇ ਸਦਾਬਹਾਰ ਨੇ, ਜਿਹੜੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਅਸੀਂ ਹੁਣ ਉਹ ਲਾ ਸਕਦੇ ਹਾਂ।
ਕਿਤੇ ਵੀ ਜਗ੍ਹਾ ਮਿਲਦੀ ਹੈ ਲਾ ਲਓ ਜੀ, ਥੋੜੀ ਮੋਟੀ ਜਗ੍ਹਾ ਮਿਲਦੀ ਉੱਥੇ ਲਾ ਲਓ।